ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਗੁਰ ਕੀ ਨਿਵਾਜ਼ੀ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਜੀ ਲਵਾਈਏ ਹਾਜ਼ਰੀਆਂ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸੰਪੂਰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੇ ਵਿੱਚ 87ਵੇਂ ਭਾਗ ਦੇ ਵਿੱਚ ਸਰਵਣ ਕਰਾਂਗੇ ਪਾਵਨ ਅੰਗ 1111 ਤੋਂ 1120। ਸੋ ਹਰ ਰੋਜ਼ ਦੀ ਤਰ੍ਹਾਂ ਆਪਾਂ 10 ਪਾਵਨ ਅੰਗ ਦਾ ਪਾਠ ਸ਼ਰਧਾ ਪ੍ਰੇਮ ਭਾਵਨਾ ਦੇ ਨਾਲ ਕਰਾਂਗੇ। ਜੋ ਵੀ ਗੁਰਮੁਖ ਪਿਆਰੇ ਮਾਈ ਭਾਈ ਮਨੁੱਖੀ ਜੀਵਨ ਦਾ ਲਾਹਾ ਲੈਂਦੇ ਹੋਏ ਗੁਰਬਾਣੀ ਵਿਚਾਰ ਸੁਣ ਰਹੇ ਨੇ ਨਿਰੰਤਰ, ਉਹ ਇਸੇ ਤਰ੍ਹਾਂ ਹੀ ਸਮੇਂ ਚੋਂ ਸਮਾਂ ਕੱਢ ਕੇ ਗੁਰਬਾਣੀ ਵਿਚਾਰਾਂ ਨਾਲ ਜੁੜੇ ਰਹਿਣ। ਆਪਾਂ ਸ਼ੁਰੂ ਕਰਦੇ ਹਾਂ ਜੀ ਅੱਜ 87ਵੇਂ ਭਾਗ ਦੇ ਵਿੱਚ ਪਾਵਨ ਅੰਗ 1111 ਤੋਂ 1120। ਵਾਹਿਗੁਰੂ ਜੀ। ਤੁਖਾਰੀ ਮਹੱਲਾ ਪਹਿਲਾ। ਭੁਲਾਵੜੇ ਭੁੱਲੀ ਭੁੱਲ ਭੁੱਲ ਪਛੁਤਾਣੀ, ਪਿਰ ਛੋੜਿਅੜੀ ਸੁੱਤੀ ਪਿਰ ਕੀ ਸਾਰ ਨ ਜਾਣੀ। ਪਿਰ ਛੋਡੀ ਸੁੱਤੀ ਅਵਗਣ ਮੁੱਤੀ, ਤਿਸ ਤਨ ਬਿਦਣ ਰਾਤੇ। ਕਾਮ ਕ੍ਰੋਧ ਅਹੰਕਾਰ ਬਿਗੂਤੀ, ਹਉਮੈ ਲੱਗੀ ਤਾਤੇ। ਉਡਰ ਹੰਸ ਚੱਲਿਆ ਫਰਮਾਇਆ, ਭਸਮੇ ਭਸਮ ਸਮਾਣੀ। ਨਾਨਕ ਸੱਚੇ ਨਾਮ ਵਿਹੂਣੀ, ਭੂਲ ਭੂਲ ਪਛੁਤਾਣੀ। ਸੁਣ ਨਾਹ ਪਿਆਰੇ ਇੱਕ ਬੇਨੰਤੀ ਮੇਰੀ, ਤੂੰ ਨਿਜ ਘਰ ਵਸਿਅੜਾ ਹਉ ਰੁਲ ਭਸਮੈ ਢੇਰੀ। ਬਿਨ ਆਪਣੇ ਨਾਹੀ ਕੋਈ ਨ ਚਾਹੈ, ਕਿਆ ਕਹੀਏ ਕਿਆ ਕੀਜੈ। ਅੰਮ੍ਰਿਤ ਨਾਮ ਰਸਨ ਰਸ ਰਸਨਾ, ਗੁਰ ਸ਼ਬਦੀ ਰਸ ਪੀਜੈ। ਬਿਨ ਨਾਵੇ ਕੋ ਸੰਗ ਨ ਸਾਥੀ, ਆਵੇ ਜਾਏ ਘਨੇਰੀ। ਨਾਨਕ ਲਾਹਾ ਲੈ ਕਰ ਜਾਈਐ, ਸੱਚੀ ਸੱਚ ਮਤ ਤੇਰੀ। ਸਾਜਨ ਦੇਸ ਵਿਦੇਸੀਅੜੇ, ਸਾ ਨੇਹੜੇ ਦੇਦੀ। ਸਾਰ ਸਮਾਲੇ ਤਿਨ ਸੱਜਣਾ, ਮੁੰਦ ਨੈਣ ਭਰੇਦੀ। ਮੁੰਦ ਨੈਣ ਭਰੇਦੀ ਗੁਣ ਸਾਰੇਦੀ, ਕਿਉ ਪ੍ਰਭ ਮਿਲਾ ਪਿਆਰੇ। ਮਾਰਗ ਪੰਥ ਨ ਜਾਣੋ ਵਿਖੜਾ, ਕਿਉ ਪਾਈਐ ਪਿਰ ਪਾਰੇ। ਸਤਿਗੁਰ ਸਬਦੀ ਮਿਲੇ ਵਿਛੁੰਨੀ, ਮਨ ਤਨ ਅੱਗੇ ਰਾਖੈ। ਨਾਨਕ ਅੰਮ੍ਰਿਤ ਬਿਰਖ ਮਹਾ ਰਸ ਫਲਿਆ, ਮਿਲ ਪ੍ਰੀਤਮ ਰਸ ਚਾਖੈ। ਮਹਿਲ ਬੁਲਾਈੜੇ ਬਿਲਮ ਨ ਕੀਜੈ, ਅਨਦਿਨ ਰਤੜੀਏ ਸਹਿਜ ਮਿਲੀਜੈ। ਸੁਖ ਸਹਿਜ ਮਿਲੀਐ ਰੋਸ ਨ ਕੀਜੈ, ਮਿਲੀਜੈ ਰੋਸ ਨ ਕੀਜੈ। ਗਰਭ ਨਿਵਾਰ ਸਮਾਣੀ। ਸਾਚੇ ਰਾਤੀ ਮਿਲੇ ਮਲਾਈ, ਮਨਮੁਖ ਆਵਣ ਜਾਣੀ।
ਜਬ ਨਾਚੀ ਤਬ ਘੁੰਘਟੂ ਕੈਸਾ, ਮਟਕੀ ਫੋੜ ਨਿਰਾਰੀ। ਨਾਨਕ ਆਪੈ ਆਪ ਪਛਾਣੈ, ਗੁਰਮੁਖ ਤਤ ਵਿਚਾਰੀ। ਤੁਖਾਰੀ ਮਹੱਲਾ ਪਹਿਲਾ। ਮੇਰੇ ਲਾਲ ਰੰਗੀਲੇ, ਹਮ ਲਾਲਨ ਕੇ ਲਾਲੇ। ਗੁਰ ਅਲਖ ਲਖਾਇਆ ਅਵਰ ਨਾ ਦੂਜਾ ਭਾਲੇ। ਗੁਰ ਅਲਖ ਲਖਾਇਆ ਜਾ ਤਿਸ ਪਾਇਆ, ਜਾ ਪ੍ਰਭ ਕਿਰਪਾ ਧਾਰੀ। ਜਗ ਜੀਵਨ ਦਾਤਾ ਪੁਰਖ ਵਿਧਾਤਾ, ਸਹਿਜ ਮਿਲੇ ਬਨਵਾਰੀ। ਨਦਰ ਕਰੇ ਤੂੰ ਤਾਰੇ ਤਰੀਐ, ਸੱਚ ਦੇਵੋ ਦੀਨ ਦਿਆਲਾ। ਪ੍ਰਣਵਤ ਨਾਨਕ ਦਾਸਨ ਦਾਸਾ, ਤੂੰ ਸਰਬ ਜੀਆ ਪ੍ਰਿਤਪਾਲਾ। ਭਰਪੂਰ ਧਾਰ ਰਹੇ ਅਤਿ ਪਿਆਰੇ, ਸ਼ਬਦੇ ਰਵ ਰਹਿਆ ਗੁਰ ਰੂਪ ਮੁਰਾਰੇ। ਗੁਰ ਰੂਪ ਮੁਰਾਰੇ ਤ੍ਰਿਭਵਨ ਧਾਰੇ, ਤਾ ਕਾ ਅੰਤ ਨ ਪਾਇਆ। ਰੰਗੀ ਜਿਨਸੀ ਜੰਤ ਉਪਾਏ, ਨਿਤ ਦੇਵੈ ਚੜੈ ਸਵਾਇਆ। ਅਪਰੰਪਰ ਆਪੇ ਥਾਪ ਉਥਾਪੇ, ਤਿਸ ਪਾਵੈ ਸੋ ਹੋਵੈ। ਨਾਨਕ ਹੀਰਾ ਹੀਰੈ ਬੇਧਿਆ, ਗੁਣ ਕੈ ਹਾਰ ਪਰੋਵੈ। ਗੁਣ ਗੁਣੇ ਸਮਾਣੇ, ਮਸਤਕ ਨਾਮ ਨਿਸਾਣੋ। ਸੱਚ ਸੱਚ ਸਮਾਇਆ, ਚੂਕਾ ਆਵਣ ਜਾਣੋ। ਸੱਚ ਸੱਚ ਪਛਾਤਾ ਸਾਚੇ ਰਾਤਾ, ਸੱਚ ਮਿਲੇ ਮਨ ਭਾਵੈ। ਸਾਚੇ ਊਪਰ ਅਵਰ ਨ ਦੀਸੈ, ਸਾਚੇ ਸੱਚ ਸਮਾਵੈ। ਮੋਹਨ ਮੋਹ ਲਿਆ ਮਨ ਮੇਰਾ, ਬੰਧਨ ਖੋਲ ਨਿਰਾਰੇ। ਨਾਨਕ ਜੋਤੀ ਜੋਤ ਸਮਾਣੀ, ਜਾ ਮਿਲਿਆ ਅਤਿ ਪਿਆਰੇ। ਸੱਚ ਕਰ ਖੋਜ ਰਹੇ ਸਾਚਾ ਗੁਰ ਥਾਨੋ, ਗੁਰਮੁਖ ਨਹਿ ਪਾਈਐ ਗੁਰਮੁਖ ਗਿਆਨੋ। ਦੇਵੈ ਸੱਚ ਦਾਨੋ ਸੋ ਪਰਵਾਨੋ, ਸਦ ਦਾਤਾ ਵਡਦਾਣਾ। ਅਮਰ ਅਜੂਨੀ ਅਸਥਿਰ ਜਾਪੈ, ਸਾਚਾ ਮਹਿਲ ਚਿਰਾਣਾ। ਦੋਤ ਉਚਾਪਤ ਲੇਖ ਨ ਲਿਖੀਐ, ਪ੍ਰਗਟੀ ਜੋਤ ਮੁਰਾਰੀ। ਨਾਨਕ ਸਾਚਾ ਸਾਚੇ ਰਾਚਾ, ਗੁਰਮੁਖ ਤਰੀਐ ਤਾਰੀ। ਤੁਖਾਰੀ ਮਹੱਲਾ ਪਹਿਲਾ। ਏ ਮਨ ਮੇਰਿਆ ਤੂੰ ਸਮਝ ਅਚੇਤ ਇਆਣਿਆ ਰਾਮ। ਏ ਮਨ ਮੇਰਿਆ ਛੱਡ ਅਵਗਣ ਗੁਣੀ ਸਮਾਣਿਆ ਰਾਮ। ਬਹੁ ਸਾਧ ਲੁਪਾਣੇ ਕਿਰਤ ਕਮਾਣੇ, ਵਿਛੜਿਆ ਨਹੀਂ ਮੇਲਾ। ਕਿਉ ਦੁੱਤਰ ਤਰੀਐ ਜਮ ਡਰ ਮਰੀਐ, ਜਮ ਕਾ ਪੰਥ ਦੁਹੇਲਾ। ਮਨ ਰਾਮ ਨਹੀਂ ਜਾਤਾ ਸਾਝ ਪ੍ਰਭਾਤਾ, ਅਬਕਟ ਰੁੱਧਾ ਕਿਆ ਕਰੇ। ਬੰਧਨ ਬਾਧਿਆ ਇਹ ਬਿਧ ਛੂਟੈ, ਗੁਰਮੁਖ ਸੇਵੈ ਨਰ ਹਰੇ। ਏ ਮਨ ਮੇਰਿਆ ਤੂੰ ਛੋੜ ਆਲ ਜੰਜਾਲਾ ਰਾਮ।
ਏ ਮਨ ਮੇਰਿਆ ਹਰ ਸੇਵੋ ਪੁਰਖ ਨਿਰਾਲਾ ਰਾਮ। ਹਰ ਸਿਮਰ ਏਕੰਕਾਰ ਸਾਚਾ, ਸਭ ਜਗਤ ਜਿਨ ਉਪਾਇਆ। ਪੌਣ ਪਾਣੀ ਅਗਨ ਬਾਧੇ, ਗੁਰ ਖੇਲ ਜਗਤ ਦਿਖਾਇਆ। ਆਚਾਰ ਤੂੰ ਵਿਚਾਰ ਆਪੇ ਹਰ ਨਾਮ, ਸੰਜਮ ਜਪ ਤਪੋ। ਸਖਾ ਸੈਨ ਪਿਆਰ ਪ੍ਰੀਤਮ, ਨਾਮ ਹਰ ਕਾ ਜਪ ਜਪੋ। ਏ ਮਨ ਮੇਰਿਆ ਤੂੰ ਥਿਰ ਰਹੋ, ਚੋਟ ਨਾ ਖਾਵਹੀ RAM। ਏ ਮਨ ਮੇਰਿਆ ਗੁਣ ਗਾਵੈ, ਸਹਿਜ ਸਮਾਵਹੀ RAM। ਗੁਣ ਗਾਏ RAM ਰਸਾਏ ਰਸੀਐ, ਗੁਰ ਗਿਆਨ ਅੰਜਨ ਸਾਰਹੇ। ਤ੍ਰੈ ਲੋਕ ਦੀਪਕ ਸ਼ਬਦ ਚਾਨਣ ਪੰਚ ਦੂਤ ਸੰਘਾਰਹੇ। ਭੈ ਘਾਟ ਨਿਰਭਉ ਤਰਹਿ ਦੁੱਤਰ ਗੁਰ ਮਿਲਿਐ ਕਾਰਜ ਸਾਰੇ। ਰੂਪ ਰੰਗ ਪਿਆਰ ਹਰ ਸਿਉ, ਹਰ ਆਪ ਕਿਰਪਾ ਧਾਰੇ। ਏ ਮਨ ਮੇਰਿਆ ਤੂੰ ਕਿਆ ਲੈ ਆਇਆ, ਕਿਆ ਲੈ ਜਾਇਸੀ RAM। ਏ ਮਨ ਮੇਰਿਆ ਤਾਂ ਛੁੱਟਸੀ ਜਾ ਭਰਮ ਚੁਕਾਇਸੀ RAM। ਧਨ ਸੰਚ ਹਰ ਹਰ ਨਾਮ ਵਖਰ, ਗੁਰ ਸ਼ਬਦ ਪਾਓ ਪਛਾਣਹੇ। ਮੈਲ ਪਰਹਰ ਸ਼ਬਦ ਨਿਰਮਲ, ਮਹਿਲ ਕਰ ਸੱਚ ਜਾਣਹੇ। ਪਤ ਨਾਮ ਪਾਵੈ ਘਰ ਸਿਧਾਵ ਹੈ, ਝੋਲ ਅੰਮ੍ਰਿਤ ਪੀ ਰਸੋ। ਹਰ ਨਾਮ ਧਿਆਈਐ ਸ਼ਬਦ ਰਸ ਪਾਈਐ, ਬੜ ਭਾਗ ਜਪੀਐ ਹਰ ਜਸੋ। ਏ ਮਨ ਮੇਰਿਆ ਬਿਨ ਪੌੜੀਆ ਮੰਦਰ ਕਿਉ ਚੜੈ RAM। ਏ ਮਨ ਮੇਰਿਆ ਬਿਨ ਬੇੜੀ ਪਾਰ ਨਾ ਅੰਬੜੈ RAM। ਪਾਰ ਸਾਜਨ ਅਪਾਰ ਪ੍ਰੀਤਮ, ਗੁਰ ਸ਼ਬਦ ਸੁਰਤ ਲੰਗਾਵ ਏ। ਮਿਲ ਸਾਧ ਸੰਗਤ ਕਰਹਿ ਰਲੀਆਂ, ਫੇਰ ਨਾ ਪਛੋਤਾਵ ਏ। ਕਰ ਦਇਆ ਦਾਨਕ ਦਿਆਲ, ਸਾਚਾ ਹਰ ਨਾਮ ਸੰਗਤ ਪਾਵੋ। ਨਾਨਕ ਪਇ ਅੰਪੇ ਸੁਣੋ ਪ੍ਰੀਤਮ, ਗੁਰ ਸ਼ਬਦ ਮਨ ਸਮਝਾਵੋ। ਤੁਖਾਰੀ ਛੰਤ ਮਹੱਲਾ ਚੌਥਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਅੰਤਰ ਪਿਰੀ ਪਿਆਰ ਕਿਉ, ਪਿਰ ਬਿਨ ਜੀਵੀਐ RAM। ਜਬ ਲਗ ਦਰਸ ਨ ਹੋਏ, ਕਿਉ ਅੰਮ੍ਰਿਤ ਪੀਵੀਐ RAM। ਕਿਉ ਅੰਮ੍ਰਿਤ ਪੀਵੀਐ ਹਰ ਬਿਨ ਜੀਵੀਐ, ਤਿਸ ਬਿਨ ਰਹਿਣ ਨਾ ਜਾਏ। ਅਨਦਿਨ ਪ੍ਰਿਉ ਪ੍ਰਿਉ ਕਰੇ ਦਿਨ ਰਾਤੀ, ਪਿਰ ਬਿਨ ਪਿਆਸ ਨਾ ਜਾਏ। ਆਪਣੀ ਕਿਰਪਾ ਕਰੋ ਹਰ ਪਿਆਰੇ, ਹਰ ਹਰ ਨਾਮ ਸਦ ਸਾਰਿਆ। ਗੁਰ ਕੈ ਸ਼ਬਦ ਮਿਲਿਆ ਮੈਂ ਪ੍ਰੀਤਮ, ਹਉ ਸਤਿਗੁਰ ਬਿਟਹੁ ਵਾਰਿਆ। ਜਬ ਦੇਖਾ ਪਿਰ ਪਿਆਰਾ ਹਰ, ਗੁਣ ਰਸ ਰਬਾ RAM।
ਮੇਰੇ ਅੰਤਰ ਹੋਏ ਬਿਗਾਸ, ਪ੍ਰਿਉ ਪ੍ਰਿਉ ਸੱਚ ਨਿਤ ਚਬਾ ਰਾਮ। ਪ੍ਰਿਉ ਚਬਾ ਪਿਆਰੇ ਸ਼ਬਦ ਨਿਸਤਾਰੇ, ਬਿਨ ਦੇਖੇ ਤ੍ਰਿਪਤ ਨ ਆਵਈ। ਸ਼ਬਦ ਸਿਗਾਰ ਹੋਵੇ ਨਿਤ ਕਾਮਣ, ਹਰ ਹਰ ਨਾਮ ਧਿਆਵਈ। ਦਇਆ ਦਾਨ ਮੰਗਤ ਜਨ ਦੀਜੈ, ਮੈਂ ਪ੍ਰੀਤਮ ਦੇ ਮਿਲਾਏ। ਅਨਦਿਨ ਗੁਰ ਗੋਪਾਲ ਧਿਆਈ, ਹਮ ਸਤਿਗੁਰ ਬਿਟਹੋ ਕਮਾਏ। ਹਮ ਪਾਥਰ ਗੁਰ ਨਾਵ ਬਿਖ, ਭਵਜਲ ਤਾਰੀਐ ਰਾਮ। ਗੁਰ ਦੇਵੋ ਸ਼ਬਦ ਸਪਾਏ, ਮੈਂ ਮੂੜ ਨਿਸਤਾਰੀਐ ਰਾਮ। ਹਮ ਮੂੜ ਮੁਗਧ ਕਿਛ ਮਿਤ ਨਹੀਂ ਪਾਈ, ਤੂੰ ਅਗੰਮ ਵੱਡ ਜਾਣਿਆ। ਤੂੰ ਆਪ ਦਿਆਲ ਦਇਆ ਕਰ ਮੇਲੈ, ਹਮ ਨਿਰਗੁਣੀ ਨਿਮਾਣਿਆ। ਅਨੇਕ ਜਨਮ ਪਾਪ ਕਰ ਭਰਮੇ, ਹੁਣ ਤੋ ਸਰਣਾਗਤ ਆਏ। ਦਇਆ ਕਰੋ ਰਖ ਲੇਵੋ ਹਰ ਜੀਓ, ਹਮ ਲਗ ਹੈ ਸਤਿਗੁਰ ਪਾਏ। ਗੁਰ ਪਾਰਸ ਹਮ ਲੋਹ ਮਿਲ ਕੰਚਨ ਹੋਇਆ ਰਾਮ। ਜੋਤੀ ਜੋਤ ਮਿਲਾਈ, ਕਾਇਆ ਗੜ ਸੋਹਿਆ ਰਾਮ। ਕਾਇਆ ਗੜ ਸੋਹਿਆ ਮੇਰੇ ਪ੍ਰਭ ਮੋਹਿਆ, ਕਿਉ ਸਾਸ ਗਰਾਸ ਬਿਸਾਰੀਐ। ਅਦ੍ਰਿਸ਼ਟ ਗੋਚਰ ਪਕੜਿਆ, ਗੁਰ ਸ਼ਬਦੀ ਹਉ ਸਤਿਗੁਰ ਕੈ ਬਲਿਹਾਰੀਐ। ਸਤਿਗੁਰ ਆਗੇ ਸੀਸ ਭੇਟ ਦਿਓ, ਜੇ ਸਤਿਗੁਰ ਸਾਚੈ ਭਾਵੈ। ਆਪੇ ਦਇਆ ਕਰੋ ਪ੍ਰਭ ਦਾਤੇ, ਨਾਨਕ ਅੰਕ ਸਮਾਵੈ। ਤੁਖਾਰੀ ਮਹੱਲਾ ਚੌਥਾ। ਤੁਖਾਰੀ ਮਹੱਲਾ ਚੌਥਾ। ਹਰ ਹਰ ਅਗਮ ਅਗਾਧ ਅਪਰੰਪਰ ਅਪਰਪਰਾ। ਜੋ ਤੁਮ ਧਿਆਵੇ ਜਗਦੀਸ਼, ਤੇ ਜਨ ਭਉ ਬਿਖਮ ਤਰਾ। ਬਿਖਮ ਭਉ ਤਿਨ ਤਰਿਆ ਸੋਹਿਲਾ, ਜਿਨ ਹਰ ਹਰ ਨਾਮ ਧਿਆਇਆ। ਗੁਰ ਬਾਕ ਸਤਿਗੁਰ ਜੋ ਪਾਏ ਚੱਲੇ, ਤਿਨ ਹਰ ਹਰ ਆਪ ਮਿਲਾਇਆ। ਜੋਤੀ ਜੋਤ ਮਿਲ ਜੋਤ ਸਮਾਣੀ, ਹਰ ਕਿਰਪਾ ਕਰ ਧਰਣੀ ਧਰਾ। ਹਰ ਹਰ ਅਗਮ ਅਗਾਧ ਅਪਰੰਪਰ ਅਪਰਪਰਾ। ਤੁਮ ਸੁਆਮੀ ਅਗਮ ਅਥਾਹ ਅਥਾਹ, ਤੂੰ ਘਟ ਘਟ ਪੂਰ ਰਹਿਆ। ਤੂੰ ਅਲਖ ਪਇਓ ਅਗੰਮ ਗੁਰ, ਸਤਿਗੁਰ ਬਚਨ ਲਹਿਆ। ਧੰਨ ਧੰਨ ਤੇ ਜਨ ਪੁਰਖ ਪੂਰੇ, ਜਿਨ ਗੁਰ ਸਤ ਸੰਗਤ ਮਿਲ ਗੁਣ ਰਵੈ। ਬਿਬੇਕ ਬੁੱਧ ਵਿਚਾਰ ਗੁਰਮੁਖ, ਗੁਰ ਸ਼ਬਦ ਖਿਨ ਖਿਨ ਹਰ ਨਿਤ ਚਵੇ। ਜਾ ਬਹੈ ਗੁਰਮੁਖ, ਜਾ ਬਹੈ ਗੁਰਮੁਖ ਹਰ ਨਾਮ ਬੋਲੇ, ਜਾ ਖੜੇ ਗੁਰਮੁਖ ਹਰ ਹਰ ਕਹਿਆ। ਤੁਮ ਸੁਆਮੀ ਅਗਮ ਅਥਾਹ ਤੂੰ, ਘਟ ਘਟ ਪੂਰ ਰਹਿਆ। ਸੇਵਕ ਜਨ ਸੇਵੈ ਤੇ ਪਰਵਾਣ, ਜਿਨ ਸੇਵਿਆ ਗੁਰਮਤਿ ਹਰੇ। ਤਿਨ ਕੇ ਕੋਟ ਸਭ ਪਾਪ ਖਿਨ, ਪਰਹਰ ਹਰ ਦੂਰ ਕਰੇ। ਤਿਨ ਕੇ ਪਾਪ ਦੋਖ ਸਭ ਬਿਨਸੇ, ਜਿਨ ਮਨ ਚਿਤ ਇਕ ਅਰਾਧਿਆ। ਤਿਨ ਕਾ ਜਨਮ ਸਫਲਿਓ ਸਭ ਕੀਆ, ਕਰਤੇ ਜਿਨ ਗੁਰ ਬਚਨੀ ਸੱਚ ਭਾਖਿਆ। ਤੇ ਧੰਨ ਜਨ ਬੜ ਪੁਰਖ ਪੂਰੇ, ਜੋ ਗੁਰਮਤਿ ਹਰ ਜਪ ਭਉ ਬਿਖਮ ਤਰੇ। ਸੇਵਕ ਜਨ ਸੇਵੈ ਤੇ ਪਰਵਾਣ, ਜਿਨ ਸੇਵਿਆ ਗੁਰਮਤਿ ਹਰੇ। ਤੂੰ ਅੰਤਰਜਾਮੀ ਹਰ ਆਪ ਜੀਉ, ਆਪ ਜਿਉ ਤੂੰ ਚਲਾਵੈ ਪਿਆਰੇ, ਹਉ ਤਿਵੈ ਚਲਾ। ਹਮਰੇ ਹੱਥ ਕਿਛ ਨਾਹੀ ਜਾ ਤੂੰ ਮੇਲੇ ਤਾਂ ਹੋ ਆਏ ਮਿਲਾ। ਜਿਨ ਕੋ ਤੂੰ ਹਰ ਮੇਲੈ ਸੁਆਮੀ, ਸਭ ਤਿਨ ਕਾ ਲੇਖਾ ਛੁਟਕ ਗਿਆ। ਤਿਨ ਕੀ ਗਣਤ ਨ ਕਰਿਓ ਕੋ ਭਾਈ, ਜੋ ਗੁਰ ਬਚਨੀ ਹਰ ਮੇਲ ਲਿਆ। ਨਾਨਕ ਦਿਆਲ ਹੋਆ ਤਿਨ ਉਪਰ, ਜਿਨ ਗੁਰ ਕਾ ਭਾਣਾ ਮੰਨਿਆ ਭਲਾ। ਤੂੰ ਅੰਤਰਜਾਮੀ ਹਰਿ ਆਪ ਜਿਉ ਤੂੰ ਚਲਾਵੈ ਪਿਆਰੇ, ਹਉ ਤਿਵੈ ਚਲਾ। ਤੁਖਾਰੀ ਮਹੱਲਾ ਚੌਥਾ। ਤੂੰ ਜਗ ਜੀਵਨ ਜਗਦੀਸ਼ ਸਭ ਕਰਤਾ ਸ੍ਰਿਸ਼ਟ ਨਾਥ। ਜਿਨ ਤੂੰ ਧਿਆਇਆ ਮੇਰਾ ਰਾਮ, ਜਿਨ ਕੈ ਤੁਰ ਲੇਖ ਮਾਥ। ਜਿਨ ਕੋ ਤੁਰ ਹਰ ਲਿਖਿਆ ਸੁਆਮੀ, ਤਿਨ ਹਰ ਹਰ ਨਾਮ ਅਰਾਧਿਆ। ਤਿਨ ਕੇ ਪਾਪ ਇਕ ਨਿਮਖ ਸਭ ਲਾਥੇ, ਜਿਨ ਗੁਰ ਬਚਨੀ ਹਰ ਜਾਪਿਆ। ਧੰਨ ਧੰਨ ਜਨ ਜਿਨ ਹਰ ਨਾਮ ਜਪਿਆ, ਤਿਨ ਦੇਖੇ ਹਉ ਭਇਆ ਸਨਾਥ। ਤੂੰ ਜਗ ਜੀਵਨ ਜਗਦੀਸ਼ ਸਭ ਕਰਤਾ ਸ੍ਰਿਸ਼ਟ ਨਾਥ। ਤੂੰ ਜਲ ਥਲ ਮਹੀਅਲ ਭਰਪੂਰ, ਸਭ ਉਪਰ ਸੱਚ ਧਣੀ। ਜਿਨ ਜਪਿਆ ਹਰ ਮਨ ਚੀਤ, ਹਰ ਜਪ ਜਪ ਮੁਕਤ ਘਣੀ। ਜਿਨ ਜਪਿਆ ਹਰ ਤੇ ਮੁਕਤ ਪ੍ਰਾਣੀ, ਤਿਨ ਕੇ ਉਜਲ ਮੁਖ ਹਰ ਦੁਆਰ। ਓਏ ਹਲਤ ਪਲਤ ਜਨ ਭਏ ਸੁਹੇਲੇ, ਹਰ ਰਾਖ ਲਿਏ ਰਾਖਣਹਾਰ। ਹਰ ਸਤ ਸੰਗਤ ਜਨ ਸੁਣਹੁ ਪਾਈ, ਗੁਰਮੁਖ ਹਰ ਸੇਵਾ ਸਫਲ ਬਣੀ। ਤੂੰ ਜਲ ਥਲ ਮਹੀਅਲ ਭਰਪੂਰ, ਸਭ ਉਪਰ ਸਾਚ ਧਣੀ। ਤੂੰ ਥਾਨ ਥਨੰਤਰ ਹਰ ਏਕ ਹਰ ਏਕੋ ਏਕ ਰਬਿਆ। ਵਣ ਤ੍ਰਿਣ ਤ੍ਰਿਭਾਵਨ ਸਭ ਸ੍ਰਿਸ਼ਟ ਮੁਖ ਹਰ ਹਰ ਨਾਮ ਚਵਿਆ। ਸਭ ਚਬਹੈ ਹਰ ਹਰ ਨਾਮ ਕਰਤੇ, ਅਸੰਖ ਅਗਣਤ ਹਰ ਧਿਆਵਏ। ਸੋ ਧੰਨ ਧੰਨ ਹਰ ਸੰਤ ਸਾਧੂ, ਜੋ ਹਰ ਪ੍ਰਭ ਕਰਤੇ ਭਾਵਏ। ਸੋ ਸਫਲ ਦਰਸ਼ਨ ਦੇਹ ਕਰਤੇ, ਜਿਸ ਹਰ ਹਿਰਦੇ ਨਾਮ ਸਦ ਚਵਿਆ। ਤੂੰ ਥਾਨ ਥਨੰਤਰ ਹਰ ਏਕ ਹਰ ਏਕੋ ਏਕ ਰਵਿਆ। ਤੇਰੀ ਭਗਤ ਭੰਡਾਰ ਅਸੰਖ, ਜਿਸ ਤੂੰ ਦੇਵੈ ਮੇਰੇ ਸੁਆਮੀ ਤਿਸ ਮਿਲੈ। ਜਿਸ ਕੈ ਮਸਤਕ ਗੁਰ ਹਾਥ, ਤਿਸ ਹਿਰਦੇ ਹਰ ਗੁਣ ਟਿਕੈ।
ਹਰ ਗੁਣ ਹਿਰਦੈ ਟਿਕ ਹੈ ਤਿਨ ਕੈ, ਜਿਨ ਅੰਤਰ ਭਉ ਭਾਵਨੀ ਹੋਈ। ਬਿਨ ਭੈ ਕਿਨੇ ਨ ਪ੍ਰੇਮ ਪਾਇਆ, ਬਿਨ ਭੈ ਪਾਰ ਨ ਉਤਰਿਆ ਕੋਈ। ਭਉ ਭਾਉ ਪ੍ਰੀਤ ਨਾਨਕ ਤਿਸ ਹੈ ਲਾਗੇ, ਜਿਸ ਤੂੰ ਆਪਣੀ ਕਿਰਪਾ ਕਰੇ। ਤੇਰੀ ਭਗਤ ਭੰਡਾਰ ਅਸੰਖ ਜਿਸ ਤੂੰ ਦੇਵੈ, ਮੇਰੇ ਸੁਆਮੀ ਤਿਸ ਮਿਲੈ। ਤੁਖਾਰੀ ਮਹੱਲਾ ਚੌਥਾ। ਨਾਵਣ ਪੁਰਬ ਅਪੀਚ ਗੁਰ ਸਤਿਗੁਰ ਦਰਸ ਭਇਆ। ਦੁਰਮਤ ਮੈਲ ਹਰੀ ਅਗਿਆਨ ਅੰਧੇਰ ਗਿਆ। ਗੁਰ ਦਰਸ ਪਾਇਆ ਅਗਿਆਨ ਗਵਾਇਆ, ਅੰਤਰ ਜੋਤ ਪ੍ਰਗਾਸੀ। ਜਨਮ ਮਰਨ ਦੁਖ ਖਿਨ ਮੈਂ ਬਿਨਸੈ, ਹਰ ਪਾਇਆ ਪ੍ਰਭ ਅਬਿਨਾਸੀ। ਹਰਿ ਆਪ ਕਰਤੇ ਪੂਰਬ ਕੀਆ ਸਤਿਗੁਰ, ਕੁਲ ਖੇਤ ਨਾਵਣ ਗਿਆ। ਨਾਵਣ ਪੂਰਬ ਅਪੀਚ ਗੁਰ ਸਤਿਗੁਰ ਦਰਸ ਭਇਆ। ਮਾਰਗ ਪੰਥ ਚਲੇ ਗੁਰ ਸਤਿਗੁਰ ਸੰਗ ਸਿਖਾ। ਅਨਦਿਨ ਭਗਤ ਬਣੀ ਖਿਨ ਖਿਨ ਨਿਮਖ ਬਿਖਾ। ਹਰ ਹਰ ਭਗਤ ਬਣੀ ਪ੍ਰਭ ਕੇਰੀ, ਸਭ ਲੋਕ ਵੇਖਣ ਆਇਆ। ਜਿਨ ਦਰਸ ਸਤਿਗੁਰ ਗੁਰੂ ਕੀਆ, ਤਿਨ ਆਪ ਹਰ ਮਿਲਾਇਆ। ਤੀਰਥ ਊਦਮ ਸਤਿਗੁਰ ਕੀਆ, ਸਭ ਲੋਕ ਉਧਰਨ ਅਰਥਾ। ਮਾਰਗ ਪੰਥ ਚੱਲੇ ਗੁਰ ਸਤਿਗੁਰ ਸੰਗ ਸਿਖਾ। ਪ੍ਰਥਮ ਆਏ ਕੁਲ ਖੇਤ ਗੁਰ ਸਤਿਗੁਰ ਪੁਰਬ ਹੋਆ। ਖਬਰ ਪਈ ਸੰਸਾਰ ਆਏ ਤ੍ਰੈ ਲੋਆ। ਦੇਖਣ ਆਏ ਤੀਨ ਲੋਕ, ਸੁਣ ਨਰ ਮੁਨ ਜਨ ਸਭ ਆਇਆ। ਜਿਨ ਪਸਰਿਆ ਗੁਰ ਸਤਿਗੁਰ ਪੂਰਾ, ਤਿਨ ਕੇ ਕਿਲਬਿਖ ਨਾਸ ਗਵਾਇਆ। ਜੋਗੀ ਦਿਗੰਬਰ ਸੰਨਿਆਸੀ ਖਟ ਦਰਸ਼ਨ ਕਰ ਗਏ ਗੋਸ਼ਟ ਢੋਆ। ਪ੍ਰਥਮ ਆਏ ਕੁਲ ਖੇਤ ਗੁਰ ਸਤਿਗੁਰ ਪੂਰਬ ਹੋਆ। ਦੁਤੀਆ ਜਮਨ ਗਏ ਗੁਰ ਹਰ ਹਰ ਜਪਨ ਕੀਆ। ਜਗਾਤੀ ਮਿਲੇ ਦੇ ਭੇਟ ਗੁਰ ਪਿਛੈ ਲੰਘਾਏ ਦੀਆ। ਸਭ ਛੂਟੀ ਸਤਿਗੁਰ ਪਿੱਛੇ ਜਿਨ ਹਰ ਹਰ ਨਾਮ ਧਿਆਇਆ। ਗੁਰ ਬਚਨ ਮਾਰਗ ਜੋ ਪੰਥ ਚਾਲੇ, ਤਿਨ ਜਮ ਜਗਾਤੀ ਨੇੜ ਨਾ ਆਇਆ। ਸਭ ਗੁਰੂ ਗੁਰੂ ਜਗਤ ਬੋਲੇ ਗੁਰ ਕੇ ਨਾਏ ਲਿਆ ਸਭ ਛੁਟਕ ਗਿਆ। ਦੁਤੀਆ ਜਮਨ ਗਏ ਗੁਰ ਹਰ ਹਰ ਜਪਨ ਕੀਆ। ਤ੍ਰਿਤੀਆ ਆਏ ਸੁਰਸਰੀ ਤਹ ਕੌਤਕ ਚਲਤ ਭਇਆ। ਸਭ ਮੋਹੀ ਦੇਖ ਦਰਸ਼ਨ ਗੁਰ ਸੰਤ, ਕਿਨੇ ਆੜ ਨਾ ਦਾਮ ਲਿਆ। ਆੜ ਦਾਮ ਕਿਛ ਪਾਇਆ ਨਾ ਬੋਲਕ, ਜਗਾਤੀਆ ਮੋਹਣ ਮੁੰਦਣ ਪਈ। ਭਾਈ ਹਮ ਕਰਹਿ ਕਿਆ ਕਿਛ ਪਾਸ, ਮਾਂਗੇ ਸਭ ਭਾਗ ਸਤਿਗੁਰ ਪਿੱਛੇ ਪਈ। ਜਗਾਤੀਆ ਉਪਾਵ ਸਿਆਣਪ ਕਰ, ਵਿਚਾਰ ਡਿਠਾ ਭੰਨ ਬੋਲਕਾ ਸਭ ਉੱਠ ਗਿਆ। ਤ੍ਰਿਤੀਆ ਆਏ ਸੁਰਸਰੀ, ਤਹ ਕੌਤਕ ਚਲਤ ਭਇਆ। ਮਿਲ ਆਏ ਨਗਰ ਮਹਾਜਨਾ, ਗੁਰ ਸਤਿਗੁਰ ਓਟ ਗਹੀ। ਗੁਰ ਸਤਿਗੁਰ ਗੁਰ ਗੋਬਿੰਦ ਪੂਛ, ਸਿਮਰਤ ਕੀਤਾ ਸਹੀ। ਸਿਮਰਤ ਸਾਸਤਰ ਸਭਨੀ ਸਹੀ, ਕੀਤਾ ਸੁਖ ਪ੍ਰਹਿਲਾਦ।
ਸ਼੍ਰੀ ਰਾਮ ਕਰ ਗੋਬਿੰਦ ਧਿਆਇਆ, ਕਰ ਗੁਰੂ ਗੋਬਿੰਦ ਧਿਆਇਆ। ਦੇਹੀ ਨਗਰ ਕੋਟ ਪੰਚ ਚੋਰ ਵਟਵਾਰੇ, ਤਿਨ ਕਾ ਥਾਉ ਥੇਹ ਗਵਾਇਆ। ਕੀਰਤਨ ਪੁਰਾਣ ਨਿਤ ਪੁੰਨ ਹੋਵੈ, ਗੁਰ ਬਚਨ ਨਾਨਕ ਹਰ ਭਗਤ ਲਹੀ। ਮਿਲ ਆਏ ਨਗਰ ਮਹਾਜਨਾ, ਗੁਰ ਸਤਿਗੁਰ ਓਟ ਗਹੀ। ਤੁਖਾਰੀ ਛੰਤ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਘੋਲ ਕਮਾਈ ਲਾਲਨਾ ਗੁਰ ਮਨ ਦੀਨਾ, ਸੁਣ ਸ਼ਬਦ ਤੁਮਾਰਾ ਮੇਰਾ ਮਨ ਤਨ ਪੀਨਾ। ਇਹ ਮਨ ਪੀਨਾ ਜਿਉ ਜਲ ਮੀਨਾ, ਲਾਗਾ ਰੰਗ ਮੁਰਾਰਾ। ਕੀਮਤ ਕਹੀ ਨ ਜਾਈ ਠਾਕੁਰ, ਤੇਰਾ ਮਹਿਲ ਅਪਾਰਾ। ਸਗਲ ਗੁਣਾ ਕੇ ਦਾਤੇ ਸੁਆਮੀ, ਬਿਨਹੁ ਸੁਣੋ ਇਕ ਦੀਨਾ। ਦੇਹੋ ਦਰਸ ਨਾਨਕ ਬਲਿਹਾਰੀ, ਜੀਅੜਾ ਬਲ ਬਲ ਕੀਨਾ। ਇਹ ਮਨ ਤੇਰਾ, ਇਹ ਤਨ ਮਨ ਤੇਰਾ, ਸਭ ਗੁਣ ਤੇਰੇ। ਖੰਨੀਏ ਵੰਝਾ ਦਰਸ਼ਨ ਤੇਰੇ, ਦਰਸ਼ਨ ਤੇਰੇ ਸੁਣ ਪ੍ਰਭ ਮੇਰੇ। ਨਿਮਖ ਦ੍ਰਿਸ਼ਟ ਪੇਖ ਜੀਵਾ, ਅੰਮ੍ਰਿਤ ਨਾਮ ਸੁਣੀਐ ਤੇਰਾ ਕਿਰਪਾ ਕਰਹਿ ਤਾ ਪੀਵਾ। ਆਸ ਪਿਆਸੀ ਪਿਰ ਕੇ ਤਾਈ, ਜਿਉ ਚਾਤ੍ਰਿਕ ਬੂੰਦੇ ਰੇ। ਕਹੋ ਨਾਨਕ ਜੀਅੜਾ ਬਲਿਹਾਰੀ, ਦੇਹੋ ਦਰਸ ਪ੍ਰਭ ਮੇਰੇ। ਤੂੰ ਸਾਚਾ ਸਾਹਿਬ ਸਾਹੋ ਅਮਿਤਾ, ਤੂੰ ਪ੍ਰੀਤਮ ਪਿਆਰਾ ਪ੍ਰਾਨ ਹਿਤ ਚਿਤਾ। ਪ੍ਰਾਨ ਸੁਖ ਦਾਤਾ ਗੁਰਮੁਖ ਜਾਤਾ, ਸਗਲ ਰੰਗ ਬਣ ਆਏ। ਸੋਈ ਕਰਮ ਕਮਾਵੈ ਪ੍ਰਾਣੀ, ਜਿਹਾ ਤੂੰ ਫੁਰਮਾਏ। ਜਾ ਕੋ ਕਿਰਪਾ ਕਰੀ ਜਗਦੀਸ਼ੁਰ, ਤਿਨ ਸਾਧ ਸੰਗਤ ਮਨ ਜਿਤਾ। ਕਹੋ ਨਾਨਕ ਜੀਅੜਾ ਬਲਿਹਾਰੀ, ਜੀਉ ਪਿੰਡ ਤਉ ਦਿੱਤਾ। ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸਤਿਗੁਰ ਢਾਕ ਲਿਆ ਮੋਹਿ ਪਾਪੀ ਪੜਦਾ। ਢਾਕਣ ਹਾਰੇ ਪ੍ਰਭੂ ਹਮਾਰੇ, ਜੀ ਪ੍ਰਾਨ ਸੁਖ ਦਾਤੇ। ਅਬਿਨਾਸੀ ਅਬਿਗਤ ਸੁਆਮੀ, ਪੂਰਨ ਪੁਰਖ ਬਿਧਾਤੇ। ਉਸਤਤ ਕਹਿਣ ਨ ਜਾਈ ਤੁਮਾਰੀ, ਕੌਣ ਕਹੇ ਤੂੰ ਕਦ ਕਾ। ਨਾਨਕ ਦਾਸ ਤਾ ਕੈ ਬਲਿਹਾਰੀ, ਮਿਲੇ ਨਾਮ ਹਰ ਨਿਮਕਾ। ਕੇਦਾਰਾ ਮਹੱਲਾ ਚੌਥਾ। ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਮੇਰੇ ਮਨ RAM ਨਾਮ ਨਿਤ ਗਾਵੀਐ ਰੇ, ਅਗਮ ਅਗੋਚਰ ਨਾ ਜਾਈ, ਹਰ ਲਖਿਆ ਗੁਰ ਪੂਰਾ ਮਿਲੇ ਲਖਾਵੀਐ ਰੇ। ਰਹਾਉ। ਜਿਸ ਆਪੇ ਕਿਰਪਾ ਕਰੇ ਮੇਰਾ ਸੁਆਮੀ, ਤਿਸ ਜਨ ਕੋ ਹਰ ਲਿਵ ਲਾਵੀਐ ਰੇ। ਸਭ ਕੋ ਭਗਤ ਕਰੇ ਹਰ ਕੇਰੀ, ਹਰ ਭਾਵੈ ਸੋ ਥਾਇ ਪਾਵੀਐ ਰੇ। ਹਰ ਹਰ ਨਾਮ ਅਮੋਲਕ ਹਰ ਹਰ, ਹਰ ਪਹਿ ਹਰ ਦੇਵੇ ਤਾ ਨਾਮ ਧਿਆਵੀਐ ਰੇ। ਜਿਸਨੂੰ ਨਾਮ ਦੇ ਮੇਰਾ ਸੁਆਮੀ, ਤਿਸ ਲਖਾ ਸਭ ਛਡਾਵੀਐ ਰੇ।
ਹਰਿ ਨਾਮ ਅਰਾਧੈ ਸੇ ਧੰਨ, ਜਨ ਕਹੀਐ ਤਿਨ ਮਸਤਕ ਭਾਗ ਧੁਰ ਲਿਖ ਪਾਵੀਐ ਰੇ। ਤਿਨ ਦੇਖੇ ਮੇਰਾ ਮਨ ਬਿਗਸੈ, ਜਿਉ ਸੁਤ ਮਿਲ ਮਾਤ ਗਲ ਲਾਵੀਐ ਰੇ। ਹਮ ਬਾਰਕ ਹਰ ਪਿਤਾ ਪ੍ਰਭ ਮੇਰੇ, ਮੋ ਕਹਾਂ ਦੇਹੋ ਮਤੀ ਜਿਤ ਹਰ ਪਾਵੀਐ ਰੇ। ਜਿਉ ਬਛਰਾ ਦੇਖ ਗਊ ਸੁਖ ਮਾਨੈ, ਤਿਉ ਨਾਨਕ ਹਰ ਗਲ ਲਾਵੀਐ ਰੇ। ਕੇਦਾਰਾ ਮਹੱਲਾ ਚੌਥਾ ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਮੇਰੇ ਮਨ ਹਰ ਹਰ ਗੁਣ ਕਹੋ ਰੇ, ਸਤਿਗੁਰ ਕੇ ਚਰਨ ਧੋਏ ਧੋਏ ਪੂਜੋ, ਇਨ ਬਿਧ ਮੇਰਾ ਹਰ ਪ੍ਰਭ ਲਹੋ ਰੇ। ਰਹਾਉ। ਕਾਮ ਕ੍ਰੋਧ ਲੋਭ ਮੋਹ ਅਭਿਮਾਨ, ਬਿਖੈ ਰਸ ਇਨ ਸੰਤਨ ਤੇ ਤੂਰ ਹੋ ਰੇ। ਮਿਲ ਸਤ ਸੰਗਤ ਕੀਜੈ ਹਰ ਗੋਸ਼ਟ, ਸਾਧੂ ਸਿਉ ਗੋਸ਼ਟ ਹਰ ਪ੍ਰੇਮ ਰਸਾਇਣ। RAM ਨਾਮ ਰਸਾਇਣ ਹਰ RAM ਨਾਮ RAM ਰਮਹੁ ਰੇ। ਅੰਤਰ ਕਾ ਅਭਿਮਾਨ ਜੋਰ ਤੂੰ, ਕਿਛ ਕਿਛ ਜਾਣਤਾ ਇਹ ਦੂਰ ਕਰਹੁ ਆਪਨ ਗਹੋ ਰੇ। ਜਨ ਨਾਨਕ ਕਉ ਹਰ ਦਿਆਲ ਹੋਹੁ ਸੁਆਮੀ, ਹਰ ਸੰਤਨ ਕੀ ਧੂਰ ਕਰ ਹਰੇ। ਕੇਦਾਰਾ ਮਹੱਲਾ ਪੰਜਵਾ ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਮਾਈ ਸਤ ਸੰਗ ਜਾਗੀ, ਪ੍ਰਿਆ ਰੰਗ ਦੇਖੇ ਜਗ ਜਪਤੀ ਨਾਮ ਨਿਧਾਨੀ। ਰਹਾਉ। ਦਰਸ਼ਨ ਪਿਆਸ ਲੋਚਨ ਧਾਰ ਲਾਗੀ, ਬਿਸਰੀ ਤਿਆਸ ਬਿਡਾਨੀ। ਅਬ ਗੁਰ ਪਾਇਓ ਹੈ ਸਹਿਜ ਸੁਖਦਾਇਕ, ਦਰਸ਼ਨ ਪੇਖਤ ਮਨ ਲਪਟਾਨੀ। ਦੇਖਤ ਮੋਦਰ ਰਹਸ ਮਨ ਉਪਜਿਓ, ਨਾਨਕ ਪ੍ਰਿਆ ਅੰਮ੍ਰਿਤ ਬਾਣੀ। ਕੇਦਾਰਾ ਮਹੱਲਾ ਚੌਥਾ ਘਰ ਤੀਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਦੀਨ ਬਿਨੋ ਸੁਣ ਦਿਆਲ, ਪੰਚ ਦਾਸ ਤੀਨ ਦੋਖੀ, ਏਕ ਮਨ ਅਨਾਥ ਨਾਥ। ਰਾਖੋ ਹੋ ਕਿਰਪਾਲ। ਰਹਾਉ। ਅਨਕ ਜਤਨ ਗਬਨ ਕਰੋ, ਖਟ ਕਰਮ ਜੁਗਤ ਧਿਆਨ ਧਰੋ। ਅਪਾਪ ਸਗਲ ਕਰ ਹਾਰਿਓ ਨਹਿ ਨਹਿ, ਹਟਹਿ ਬਿਕਰਾਲ ਹੁਟਹਿ ਬਿਕਰਾਲ। ਸਰਨ ਬੰਦਨ ਕਰੁਣਾਪਤੇ, ਭਵ ਹਰਨ ਹਰ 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 ਹਰੇ। ਏਕ ਤੂ ਹੀ ਦੀਨ ਦਿਆਲ। ਚਰਨ ਕਮਲ ਨਾਨਕ ਆਸਰੋ, ਉਧਰੇ ਪਰਮ ਮੋਹ ਸਾਗਰ। ਲਗ ਸੰਗ ਨਾ ਸੰਤ ਨਾ ਪਗ ਪਾਲ। ਕੇਦਾਰਾ ਮਹੱਲਾ ਪੰਜਵਾ ਘਰ ਚੌਥਾ। ਏਕ ਓੰਕਾਰ ਸਤਿਗੁਰ ਪ੍ਰਸਾਦ।
ਸਰਣੀ ਆਇਓ ਨਾਥ ਨਿਧਾਨ। ਨਾਮ ਪ੍ਰੀਤ ਲਾਗੀ ਮਨ ਭੀਤਰ, ਮੰਗੋ ਕੋ ਹਰ ਦਾਨ। ਰਹਾਉ। ਸੁਖਦਾਈ ਪੂਰਨ ਪਰਮੇਸ਼ਰ, ਕਰ ਕਿਰਪਾ ਰਾਖੋ ਮਾਨ। ਦੇਹੋ ਪ੍ਰੀਤ ਸਾਧੂ ਸੰਗ ਸੁਆਮੀ, ਹਰ ਗੁਣ ਰਸਨ ਰਸਾਨ। ਗੋਪਾਲ ਦਿਆਲ ਗੋਬਿੰਦ ਦਮੋਦਰ, ਨਿਰਮਲ ਕਥਾ ਗਿਆਨ। ਨਾਨਕ ਕੋ ਹਰ ਕੈ ਰੰਗ ਰਾਗੋ, ਚਰਨ ਕਮਲ ਸੰਗ ਧਿਆਨ। ਕੇਦਾਰਾ ਮਹੱਲਾ ਪੰਜਵਾਂ। ਹਰ ਕੇ ਦਰਸ਼ਨ ਕੋ ਮਨ ਚਾਉ, ਕਰ ਕਿਰਪਾ ਸਤ ਸੰਗ ਮਿਲਾਵੋ, ਤੁਮ ਦੇਵੋ ਆਪਣੋ ਨਾਉ। ਰਹਾਉ। ਕਰਹੁ ਸੇਵਾ ਸਤਪੁਰਖ ਪ੍ਰਿਆ ਪਿਆਰੇ, ਜਤ ਸੁਣੀਐ ਤਤ ਮਨ ਰਹਿ ਸਾਉ। ਵਾਰੀ ਫੇਰੀ ਸਦਾ ਕਮਾਈ, ਕਵਣ ਅਨੂਪ ਤੇਰੋ ਠਾਉ। ਸਰਬ ਪ੍ਰਤਪਾਲ ਸਭ ਪ੍ਰਤਪਾਲ ਹੈ, ਸਗਲ ਸਮਾਲੈ ਸਗਲਿਆ ਤੇਰੀ ਛਾਉ। ਨਾਨਕ ਕੇ ਪ੍ਰਭ ਪੁਰਖ ਵਿਧਾਤੇ, ਘਟ ਘਟ ਤੁਝੇ ਦਿਖਾਓ। ਕੇਦਾਰਾ ਮਹੱਲਾ ਪੰਜਵਾ। ਪ੍ਰਿਯ ਕੀ ਪ੍ਰੀਤ ਪਿਆਰੀ, ਮਗਨ ਮਨੇ ਮਹਿ ਚਿਤਵੋ ਆਸਾ, ਨੈਨੋ ਤਾਰ ਤੁਹਾਰੀ। ਰਹਾਉ। ਹੋਏ ਦਿਨ ਪਹਿਰ ਮੂਰਤ ਪਲ ਕੈਸੇ, ਹੋਏ ਪਲ ਕਰੀ ਕਿਹਾਰੀ ਕਰੀ ਕਿਹਾਰੀ। ਖੂਲੇ ਕਪਟ ਥਪਟ ਬੁਝ ਤ੍ਰਿਸ਼ਨਾ, ਜੀਵੋ ਪੇਖ ਦਰਸਾਰੀ। ਕੌਣ ਸੋ ਜਤਨ ਉਪਾਉ ਕਨੇਹਾ, ਸੇਵਾ ਕੌਣ ਵਿਚਾਰੀ। ਮਾਨ ਅਭਿਮਾਨ ਮੋਹ ਤਜ ਨਾਨਕ, ਸੰਤ ਹੈ ਸੰਗ ਉਧਾਰੀ। ਕੇਦਾਰਾ ਮਹੱਲਾ ਪੰਜਵਾ। ਹਰ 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 ਗੁਣ ਗਾਵੋ, ਕਰੋ ਕਿਰਪਾ ਗੋਪਾਲ ਗੋਬਿੰਦੇ, ਆਪਣਾ ਨਾਮ ਜਪਾਵੋ। ਰਹਾਉ। ਕਾਢ ਲਿਏ ਪ੍ਰਭ ਆਨ ਬਿਖੈ ਤੇ, ਸਤ ਸਾਧ ਸੰਗ ਮਨ ਲਾਵੋ। ਭਰਮ ਭਉ ਮੋਹ ਕਟਿਓ ਗੁਰ ਬਚਨੀ, ਆਪਣਾ ਤਰਸ ਦਿਖਾ ਦਰਸ ਦਿਖਾਵੋ। ਸਭ ਕੀ ਰੇਣ ਹੋਏ ਮਨ ਮੇਰਾ, ਅਹਿ ਬੁੱਧ ਤੇ ਜਾਵੋ। ਆਪਣੀ ਭਗਤ ਦੇਹ ਦਿਆਲਾ, ਬੜਭਾਗੀ ਨਾਨਕ ਹਰ ਪਾਵੋ। ਕੇਦਾਰਾ ਮਹੱਲਾ ਪੰਜਵਾ। ਹਰ ਬਿਨ ਜਨਮ ਅਗਾਰਥ ਅਕਾਰਥ ਜਾਤ, ਤਜ ਗੋਪਾਲ ਆਨ ਰੰਗ ਰਾਚਤ, ਮਿਥਿਆ ਪਹਿਰਤ ਖਾਤ। ਰਹਾਉ। ਧਨ ਜੋਬਨ ਸੰਪੇ ਸੁਖ ਭੋਗਵੇ ਭੋਗਵੈ, ਸੰਗ ਨਾ ਨਿਭਹਤ ਮਾਤ। ਮਿਰਗ ਤ੍ਰਿਸ਼ਨਾ ਦੇਖ ਰਚਿਓ ਵਾਵਰ, ਧਰਮ ਛਾਇਆ ਰੰਗ ਰਾਤ। ਮਾਨ ਮੋਹ ਮਹਾ ਮਦ ਮੋਹਤ, ਕਾਮ ਕ੍ਰੋਧ ਕੈ ਖਾਤ। ਕਰ ਗਹਿ ਲੇਹੋ ਦਾਸ ਨਾਨਕ ਪ੍ਰਕੋ, ਪ੍ਰਭ ਜੀਉ ਹੋਏ ਸਹਾਤ। ਕੇਦਾਰਾ ਮਹੱਲਾ ਪੰਜਵਾ। ਹਰ ਬਿਨ ਕੋਈ ਨਾ ਚੱਲਸ ਸਾਥ। ਦੀਨਾ ਨਾਥ ਕਰੁਣਾਪਤ ਸੁਆਮੀ, ਅਨਾਥਾ ਕੈ ਨਾਥ। ਰਹਾਉ। ਸੁਤ ਸੰਪਤ ਵਿਖਿਆ ਰਸ ਭੋਗਵਤ, ਨਹਿ ਨਿਹਬਤ ਨਿਵਹਤ ਜਮ ਕੈ ਪਾਥ। ਨਾਮ ਨਿਧਾਨ ਗਾਓ ਗੁਣ ਗੋਬਿੰਦ, ਉਦਰ ਸਾਗਰ ਕੇ ਖਾਤ। ਸਰਨ ਸਮਰੱਥ ਕਥ ਗੋਚਰ, ਹਰ ਸਿਮਰਤ ਦੁਖ ਲਾਥ। ਨਾਨਕ ਦੀਨ ਧੁਰ ਜਨ ਬਾਂਛਤ, ਮਿਲੈ ਲਿਖਤ ਧੁਰ ਮਾਥ। ਕੇਦਾਰਾ ਮਹੱਲਾ ਪੰਜਵਾਂ, ਘਰ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਬਿਸਰਤ ਨਾਹੀ ਮਨ ਤੇ ਹਰੀ, ਅਬ ਇਹ ਪ੍ਰੀਤ ਮਹਾ ਪਰਬਲ ਭਈ, ਆਨ ਵਿਖੈ ਜਰੀ। ਰਹਾਉ। ਬੂੰਦ ਕਹਾਤ ਬੂੰਦ ਕਹਾ ਤਿਆਗ ਚਾਤ੍ਰਿਕ, ਮੀਨ ਰਹਿਤ ਨਾ ਕਰੀ। ਗੁਣ ਗੋਪਾਲ ਉਚਾਰੂ ਰਸਨਾ, ਟੇਬ ਇਹ ਪਰੀ। ਮਹਾਨਾਦ ਕੁਰੰਕ ਮੋਹਿਓ, ਬੇਦ ਤੀਖਨ ਸਰੀ। ਪ੍ਰਭ ਚਰਨ ਕਮਲ ਰਸਾਲ ਨਾਨਕ, ਗਾਂਠ ਬਾਧ ਤਰੀ। ਕੇਦਾਰਾ ਮਹੱਲਾ ਪੰਜਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਨ ਅੱਜ ਆਪਾਂ ਪਾਵਨ ਅੰਗ 1111 ਤੋਂ 1120 ਤੱਕ ਆਪਾਂ ਸਰਵਣ ਕੀਤੇ ਨੇ, ਪਾਵਨ 10 ਅੰਗ ਅੱਜ 87ਵੇਂ ਭਾਗ ਦੇ ਵਿੱਚ। ਸੋ ਗੁਰਬਾਣੀ ਪੜ੍ਹਦਿਆਂ ਕੋਲੋਂ, ਗੁਰਬਾਣੀ ਸੁਣਦਿਆਂ ਕੋਲੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਤਰੁੱਟੀਆਂ ਰਹਿ ਜਾਂਦੀਆਂ ਨੇ। ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਤੇ ਸਾਧ ਸੰਗਤ ਜੀ ਬਖਸ਼ਣ ਯੋਗ ਨੇ। ਹੋਈਆਂ ਭੁੱਲਾਂ ਚੁੱਕਾਂ ਗਲਤੀਆਂ ਦੀ ਖਿਮਾ ਕਰਨੀ। ਹੁਣ ਦਾਸ ਨੂੰ ਦਿਓ ਜੀ ਇਜਾਜ਼ਤ, ਕੱਲ੍ਹ ਨੂੰ ਅਗਲਾ ਭਾਗ ਲੈ ਕੇ ਫਿਰ ਆਪਾਂ ਸੰਗਤ ਦੇ ਸਨਮੁਖ ਹੋਵਾਂਗੇ। ਸੋ ਉਦੋਂ ਤੱਕ ਲਈ ਸਤਿਗੁਰੂ ਜੀ ਕਿਰਪਾ ਕਰਨ, ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਤੰਦਰੁਸਤੀਆਂ ਦਾਤਾਂ ਬਖਸ਼ਣ। ਆਪਾਂ ਮਿਲਦੇ ਹਾਂ ਜੀ ਕੱਲ੍ਹ ਨੂੰ ਅਗਲਾ ਭਾਗ ਲੈ ਕੇ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।